ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। 14ਵੀਂ ਅਸ਼ਟਪਦੀ ਦੇ ਆਪਾਂ 6ਵੇਂ ਪਦ ਦੀ ਵਿਚਾਰ ਕਰਨੀ ਹੈ। ਪਹਿਲਾਂ ਪਾਠ ਕਰ ਲਈਏ ਜੀ, ਤਾਂ ਕਿ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਸਾਡੇ ਧਿਆਨ ਦੇ ਵਿੱਚ ਆ ਜਾਣ। ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਣ ਚਲਿਤ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਆਪੇ ਆਪ ਸਗਲ ਮੈਂ ਆਪ, ਅਨਕ ਜੁਗਤ ਰਚ ਥਾਪ ਉਥਾਪ। ਅਬਨਾਸੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਅਲਖ ਭੇਵ ਪੁਰਖ ਪਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਇਹ ਹੈ ਜੀ ਛੇਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਨਹਿ ਕਿਛ ਜਨਮੈ ਨਹਿ ਕਿਛ ਮਰੈ। ਕਹਿੰਦੇ ਜੋ ਅਕਾਲ ਪੁਰਖ ਵਾਹਿਗੁਰੂ ਹੈ, ਨਾ ਤਾਂ ਉਹ ਜੰਮਦਾ ਹੈ ਤੇ ਨਾ ਹੀ ਮਰਦਾ ਹੈ। ਹੁਣ ਜੰਮਦਾ ਮਰਦਾ ਕੌਣ ਹੈ ਜੀ? ਆਪਾਂ ਇਸ ਸੰਸਾਰ ਦੇ ਵਿੱਚ ਆਪਾਂ ਜਨਮ ਵੀ ਲੈ ਰਹੇ ਹਾਂ ਤੇ ਸਾਡੀ ਮੌਤ ਵੀ ਹੋ ਰਹੀ ਹੈ। ਗੁਰੂ ਜੀ ਕਹਿੰਦੇ ਪਤਾ ਨਹੀਂ ਕਿੰਨੇ ਵਾਰੀ ਤੂੰ ਜਨਮ ਲਿਆ, ਕਿੰਨੇ ਵਾਰੀ ਮਰਿਆ ਇੱਥੇ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ। ਆਗੈ ਪਾਛੈ ਗਣਤ ਨਾ ਆਵੈ, ਕਿਆ ਜਾਤੀ ਕਿਆ ਹੁਣ ਹੋਏ। ਕਿੰਨੇ ਵਾਰੀ ਕਿਸੇ ਦਾ ਤੂੰ ਬਾਪ ਬਣਿਆ, ਕਿੰਨੇ ਵਾਰੀ ਕਿਸੇ ਦਾ ਤੂੰ ਪੁੱਤ ਬਣਿਆ, ਕਿੰਨੇ ਵਾਰੀ ਕਿਸੇ ਦਾ ਤੂੰ ਗੁਰੂ ਬਣਿਆ, ਕਿੰਨੇ ਵਾਰੀ ਕਿਸੇ ਦਾ ਤੂੰ ਚੇਲਾ ਬਣਿਆ। ਇਹ ਤਾਂ ਸੰਸਾਰ ਆਉਣ ਜਾਣ ਪ੍ਰਮਾਤਮਾ ਨੇ ਤਾਂ ਰਚਨਾ ਹੈ ਭਾਈ।
ਕਿੰਨਿਆਂ ਨੂੰ ਜਨਮ ਦੇ ਦਿੰਦਾ ਹੈ, ਕਿੰਨਿਆਂ ਨੂੰ ਸੰਸਾਰ ਦੇ ਵਿੱਚੋਂ ਲੈ ਜਾਂਦਾ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਕਹਿੰਦੇ ਆਉਣ ਜਾਣ ਪ੍ਰਮਾਤਮਾ ਦੀ ਖੇਡ ਹੈ ਭਾਈ। ਪਰ ਗੁਰੂ ਜੀ ਇੱਥੇ ਕਹਿੰਦੇ ਪ੍ਰਮਾਤਮਾ ਨਾ ਜੰਮਦਾ ਨਾ ਮਰਦਾ ਹੈ। ਆਪਾਂ ਨਿੱਤ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਨਾ, ਅਜੂਨੀ। ਅਜੂਨੀ ਦਾ ਅਰਥ ਹੁੰਦਾ ਜੂਨਾਂ ਤੋਂ ਰਹਿਤ ਜੀ। ਆਪਾਂ ਤਾਂ ਜੂਨਾਂ ਦੇ ਵਿੱਚ ਹੈ, ਜਿਉਂ ਰਹੇ ਹਾਂ, ਮਰ ਰਹੇ ਹਾਂ, ਜਿਉਂ ਰਹੇ ਹਾਂ, ਮਰ ਰਹੇ ਹਾਂ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਨਾ ਜੰਮਦਾ ਨਾ ਮਰਦਾ। ਆਪਣ ਚਲਿਤ ਆਪ ਹੀ ਕਰੈ। ਪ੍ਰਮਾਤਮਾ ਆਪਣੇ ਕੌਤਕਾਂ ਨੂੰ ਆਪ ਹੀ ਕਰਦਾ, ਗੁਰੂ ਜੀ ਕਹਿੰਦੇ। ਉਹਦੇ ਕੌਤਕਾਂ ਨੂੰ ਆਪ ਹੀ ਕਰਨਹਾਰ ਹੈ। ਬੈਠਾ ਕੌਤਕ ਬਣਾ ਰਿਹਾ, ਖੇਡ ਰਿਹਾ ਗਾ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਉਣਾ ਜਾਣਾ, ਦਿਸਣਾ ਤੇ ਨਾ ਦਿਸਣ ਵਾਲਾ। ਇੱਕ ਤਾਂ ਦ੍ਰਿਸ਼ਟ ਦਿਸ ਰਿਹਾ, ਇੱਕ ਅਨਦ੍ਰਿਸ਼ਟ ਹੈ ਜੀ। ਆਉਣਾ ਜਾਣਾ, ਇਹ ਕਹਿੰਦੇ ਉਹ ਪ੍ਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ ਭਾਈ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਸਾਰੀ ਸ੍ਰਿਸ਼ਟੀ ਪ੍ਰਮਾਤਮਾ ਨੇ ਆਪਣੇ ਹੁਕਮ ਦੇ ਵਿੱਚ ਰੱਖੀ ਹੋਈ ਹੈ। ਆਪਾਂ ਪੜ੍ਹਦੇ ਹਾਂ ਨਾ ਸ਼ਬਦ ਆਸਾ ਦੀ ਵਾਰ ਦੇ ਵਿੱਚ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼। ਕਿੰਨਾ ਉਹਦੇ ਵਿੱਚ ਗੁਰੂ ਜੀ ਨੇ ਭੈ ਵਿੱਚ ਆ ਵੀ ਸੂਰਜ ਤੇ ਚੰਦਰਮਾ ਵੀ, ਵੱਡੇ ਵੱਡੇ ਸਮੁੰਦਰ ਵੀ ਉਹਦੇ ਭੈ ਦੇ ਵਿੱਚ ਹੈ, ਹੁਕਮ ਵਿੱਚ ਚੱਲ ਰਹੇ ਆ ਜੀ। ਬਾਣੀ 'ਚ ਲਿਖਿਆ ਸਾਗਰ ਪੰਡੈ ਪਾਇਆ। ਕਹਿੰਦੇ ਪ੍ਰਮਾਤਮਾ ਨੇ ਤਾਂ ਭਾਈ ਐਡੇ ਐਡੇ ਸਮੁੰਦਰਾਂ ਨੂੰ ਵੀ ਆਪਣੀ ਪੰਡ ਵਿੱਚ ਬੰਨਿਆ ਹੋਇਆ ਹੈ। ਉਹ ਅਕਾਲ ਪੁਰਖ ਵਾਹਿਗੁਰੂ, ਉਹਦੇ ਹੱਥ ਵਿੱਚ ਸਭ ਕੁਝ ਹੈ। ਗੁਰੂ ਜੀ ਕਹਿੰਦੇ ਐਡੇ ਐਡੇ ਸਮੁੰਦਰ ਆਪਣੇ ਹੱਥ ਵਿੱਚ ਬੰਨੇ, ਹੱਥ ਵਿੱਚ ਰੱਖੇ ਹੋਏ ਹੈ। ਬਾਣੀ 'ਚ ਇੱਕ ਹੋਰ ਸ਼ਬਦ ਵੀ ਆਪਾਂ ਆਉਂਦਾ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਉਹ ਦਾਤੇ ਨੇ ਦਾਤਾਂ ਆਪਣੇ ਹੱਥ ਵਿੱਚ ਰੱਖੀਆਂ ਹੋਈਆਂ, ਜਿਹਨੂੰ ਪ੍ਰਮਾਤਮਾ ਚਾਹੁੰਦਾ ਦੇਣਾ ਦੇ ਦਿੰਦਾ ਜੀ, ਪ੍ਰਮਾਤਮਾ ਦੇ ਦਿੰਦਾ ਹੈ। ਤੇ ਜਿਹਦੇ ਭਾਈ ਨਹੀਂ, ਜਿਹਨੂੰ ਨਹੀਂ ਦੇਣਾ ਉਹਨੇ ਨਹੀਂ ਦਿੰਦਾ। ਲੱਖ ਯਤਨ ਕਰ ਲਏ, ਲੱਖਾਂ ਯਤਨ ਕਰ ਲਏ, ਬੰਦਾ ਨਹੀਂ ਦਿੰਦਾ ਜੀ ਪ੍ਰਮਾਤਮਾ। ਬਸ ਉਹਦੀ ਰਜ਼ਾ ਵਿੱਚ ਹੀ ਰਹਿਣਾ, ਉਹਦੀ ਰਜ਼ਾ ਵਿੱਚ।
ਹੁਣ ਮੈਂ ਤੁਹਾਨੂੰ ਦੱਸਾਂ ਵੀ ਇਤਿਹਾਸ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਦੀ ਭੈਣ ਬੇਬੇ ਨਾਨਕੀ, ਤੁਹਾਨੂੰ ਪਤਾ ਇਤਿਹਾਸ ਦਾ ਵੀ ਬੇਬੇ ਨਾਨਕੀ ਦੀ ਕੋਈ ਸੁਪੁੱਤਰ ਨਹੀਂ ਸੀ ਪਿਆਰਿਓ, ਨਾ ਹੀ ਬੇਟੀ ਸੀ ਕੋਈ। ਪਤਾ ਤੁਹਾਨੂੰ ਇਤਿਹਾਸ ਦਾ ਪਤਾ ਨਾ? ਕਦੇ ਵੀ ਲਾਂਭਾ ਨਹੀਂ ਦਿੱਤਾ ਸੀਗਾ। ਗੁਰੂ ਨਾਨਕ ਪਾਤਸ਼ਾਹ ਕੋਲੇ ਕਦੇ ਚਿਤਾਰਿਆ ਵੀ ਨਹੀਂ ਸੀਗਾ ਵੀ ਤੁਸੀਂ ਇੰਨੀ ਦੁਨੀਆ ਦਾ ਉਧਾਰ ਕਰਦੇ ਹੋ, ਸਾਡੇ ਘਰ ਵੀ ਪੁੱਤਰ ਦੀ ਦਾਤ ਹੋ ਜਾਵੇ। ਕੀ ਫਿਰ ਹੁਣ ਬੇਬੇ ਨਾਨਕੀ ਦੇ ਕਰਮ ਮਾੜੇ ਕੀਤੇ ਸੀ ਪਿਆਰਿਓ? ਜੇ ਕੋਈ ਬੰਦਾ ਕਹਿੰਦਾ ਵੀ ਮਾੜੇ ਕਰਮ, ਨਹੀਂ ਨਹੀਂ ਨਹੀਂ, ਰਜ਼ਾ ਉਹਦੀ ਮਾਲਕ ਦੀ, ਜਿੱਥੇ ਰੱਖਿਆ ਉਹਦੀ ਰਜ਼ਾ ਵਿੱਚ ਰਹਿਣਾ ਬਸ। ਪਰਮਾਤਮਾ ਨੇ ਜੇ ਦੇਤਾ ਤਾਂ ਵੀ ਠੀਕ ਹੈ, ਨਹੀਂ ਦਿੱਤਾ ਤਾਂ ਵੀ ਠੀਕ ਹੈ, ਬਸ ਕੋਈ ਗੱਲ ਨਹੀਂ, ਰਜ਼ਾ ਹੈ ਭਾਈ। ਇੱਥੇ ਜੇ ਪਰਮਾਤਮਾ ਦੇ ਦਿੰਦਾ ਹੈ ਤੇ ਦੁਨੀਆ ਕਹਿੰਦੇ ਫਿਰ ਬਦਫੈਲੀਆਂ ਕਰਦੀ ਹੈ ਜੀ। ਜਦੋਂ ਦਾਤਾਂ ਦੇ ਦਿੰਦਾ ਨਾ ਪਰਮਾਤਮਾ, ਫਿਰ ਵਿਸਰ ਜਾਂਦਾ ਹੈ ਪਰਮਾਤਮਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਂ ਹੁਣ ਪਿਆਰੀਆਂ ਹੋਊਗੀਆਂ। ਪੁੱਤਰ ਲੈ ਲਿਆ ਮੰਗ ਮੰਗ ਕੇ ਪਰਮਾਤਮਾ ਤੋਂ, ਤੇ ਮੁੜ ਕੇ ਫਿਰ ਗਲਤ ਕੰਮ ਕਰਦਾ ਜੀ, ਪਾਰਟੀ ਹੋ ਗਈ, ਪਾਰਟੀ ਹੋ ਗਈ, ਕੀ ਕੁਛ ਕਰਦਾ ਬੰਦਾ ਜੀ। ਗੁਰੂ ਨਾਲ ਖੁਸ਼ੀਆਂ ਨਹੀਂ ਮਨਾਈਆਂ ਜਿਹਨੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਇਆ। ਇਹ ਦਾਤਾਂ ਉਹ ਦਾਤੇ ਨੇ ਆਪਣੇ ਹੱਥ ਵਿੱਚ ਰੱਖੀਆਂ ਹੋਈਆਂ ਪਿਆਰਿਓ। 29 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਨਮ ਲਿਆ ਸੀ ਮਾਤਾ ਗੁਜਰ ਕੌਰ ਦੀ ਕੁੱਖ ਤੋਂ। 29 ਸਾਲ, ਕੋਈ ਮੂੰਹ ਨਾਲ ਨਹੀਂ ਕਹਿ ਦਿੰਦੇ 29 ਸਾਲ ਜੀ। ਇਹ ਉਹਦੀ ਰਜ਼ਾ ਹੈ ਮਾਲਕ ਦੀ, ਜਿੱਥੇ ਰੱਖਿਆ ਠੀਕ ਆ ਬਸ। ਕਦੇ ਨਹੀਂ ਮਾਤਾ ਗੁਜਰ ਕੌਰ ਨੇ ਚਿਤਾਰਿਆ ਸੀ ਨੌਵੇਂ ਪਾਤਸ਼ਾਹ ਕੋਲੇ ਕਿ ਆਪਣੇ ਘਰ ਤੱਕ ਕੋਈ ਔਲਾਦ ਹੀ ਹੈ ਨਹੀਂ ਗੀ, ਨਾ, ਕਦੇ ਨਹੀਂ ਚਿਤਾਰਿਆ ਵੀ ਉਹਦੀ ਰਜ਼ਾ ਵੀ ਜਿੱਥੇ ਰੱਖਿਆ ਮਾਲਕ ਨੇ ਠੀਕ ਹੈ ਭਾਈ ਬਸ। ਉਹਦੀਆਂ ਦਾਤਾਂ ਦੇਤੀਆਂ ਤਾਂ ਠੀਕ ਹੈ ਮਾਲਕਾ, ਜੇ ਨਹੀਂ ਦਿੱਤੀਆਂ ਬਸ ਬਸ ਇਹੀ ਹੈ ਰੱਬ ਦੇ ਪਿਆਰਿਆਂ ਵਿੱਚ ਤੇ ਮਨਮੁਖ ਬੰਦਿਆਂ ਵਿੱਚ ਫਰਕ ਪਿਆਰਿਓ। ਮਨਮੁਖ ਬੰਦੇ ਲਾਂਭਾ ਦੇਈ ਜਾਂਦੇ ਰੱਬ ਨੂੰ, ਰੱਬ ਨੂੰ ਲਾਂਭਾ ਦਿੰਦੇ ਆ, ਸਾਨੂੰ ਆਹ ਨਹੀਂ ਦਿੱਤਾ ਰੱਬਾ। ਤੇ ਗੁਰਮੁਖ ਉਹਦੀ ਰਜ਼ਾ ਵਿੱਚ ਰਹਿੰਦੇ, ਮਾਲਕਾ ਵੀ ਜੇ ਦੇਤਾ ਠੀਕ ਹੈ, ਤੇਰੀ ਰਜ਼ਾ ਬਸ। ਫਿਰ ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਭਾਈ ਸਭ ਕੁਝ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਸਾਰੀ ਸ੍ਰਿਸ਼ਟੀ ਆਪਣੇ ਹੁਕਮ ਵਿੱਚ ਰੱਖੀ ਹੋਈ ਹੈ। ਆਪੇ ਆਪ ਸਗਲ ਮੈਂ ਆਪ, ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਆਪ ਦੇ ਵਿੱਚ ਹੀ ਹੈ, ਸਭ ਆਪ ਦੇ ਵਿੱਚ ਹੀ ਉਹਨੇ ਪੈਦਾ ਕੀਤਾ, ਆਪ ਦੇ ਵਿੱਚ ਹੀ ਲੈ ਕਰ ਰਿਹਾ ਪ੍ਰਮਾਤਮਾ, ਤੇ ਸਾਰਿਆਂ ਵਿੱਚ ਉਹ ਆਪ ਹੈ ਪ੍ਰਮਾਤਮਾ। ਇਹ ਵੀ ਗੱਲ ਹੈਗੀ ਹੈ ਜੀ ਵੀ ਉਹਦੀ ਜੋਤ ਹਰੇਕ ਮਨੁੱਖ ਦੇ ਵਿੱਚ ਵੇਖਣੀ ਪਿਆਰਿਓ। ਸਾਨੂੰ ਤਾਂ ਜੋਤ ਦਿਖਦੀ ਨਹੀਂ ਨਾ, ਸਾਨੂੰ ਜੋਤ ਕਿੱਥੋਂ ਦਿਖਦੀ ਹੈ?
ਸਾਡਾ ਜੀਵਨ ਅੰਦਰਲਾ ਜੋ ਅਸੀਂ ਪਿਛਲੀਆਂ ਜੂਨਾਂ ਵਿੱਚ ਟੱਪ ਕੇ ਆਏ ਨਾ ਪਿਆਰੋ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਹਿੰਦੀ ਹੈ, ਜਿਹੜੇ ਕੁੱਤਿਆਂ ਵਾਲਾ ਸੁਭਾਅ ਸੀ ਉਹ ਵੀ ਤੇਰੇ ਅੰਦਰ ਹੈ ਬੰਦਿਆ। ਹਾਂ ਠੀਕ ਹੈ, ਕੋਈ ਚੰਗਾ ਕਰਮ ਜਿਹੜੀ ਜ਼ਿੰਦਗੀ ਵਿੱਚ ਆਇਆ, ਤੈਨੂੰ ਪੁੰਨ ਕੀਤਾ, ਕੋਈ ਧਰਮ ਕੀਤਾ, ਐਸਾ ਮੂਹਰੇ ਆ ਗਿਆ ਵੀ ਤੈਨੂੰ ਮਨੁੱਖਾ ਸਰੀਰ ਮਿਲ ਗਿਆ। ਪਰ ਤੇਰੇ ਅੰਦਰ ਗੁਰੂ ਜੀ ਕਹਿੰਦੇ ਵੀ ਕੁੱਤਾ ਵੀ ਬੈਠਾ ਗਾ, ਤੇਰੇ ਅੰਦਰ ਗਿੱਦੜ ਵਾਲਾ ਸੁਭਾਅ ਵੀ ਹੈ, ਤੇਰੇ ਅੰਦਰ ਖੋਤੇ ਵਾਲਾ ਸੁਭਾਅ ਵੀ ਹੈ। ਬਾਣੀ ਵਿੱਚ ਲਿਖਿਆ ਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜਾ ਸੰਸਾਰ ਵਿੱਚ ਇਹ ਇੱਕ ਬਹੁਤ ਵੱਡਾ ਜੰਗਲ ਹੈ ਜੀ। ਸੰਸਾਰ ਇੱਕ ਬਹੁਤ ਵੱਡਾ ਜੰਗਲ ਹੈ ਜੀ। ਉਦਿਆਨ ਬਸਨ ਸੰਸਾਰ, ਇਹ ਸੰਸਾਰ ਇੱਕ ਵੱਡੇ ਉਜਾੜ ਹੈ ਜੀ। ਉਜਾੜ ਹੀ ਹੈ ਨਾ ਪਿਆਰੇ, ਜਦੋਂ ਕਿਸੇ ਨਾਲ ਨਹੀਂ ਬਣਦੀ ਉਜਾੜ ਹੀ ਹੈ। ਉਜਾੜ ਦੇ ਵਿੱਚ ਕੀ ਹੁੰਦਾ ਗਾ, ਉਹ ਮੰਨ ਲਓ 20-20 ਕਿਲੋਮੀਟਰ ਤੱਕ ਬੰਦਾ ਨਹੀਂ ਵਸੋਂ ਨਹੀਂ ਹੁੰਦੀ, ਉਜਾੜ ਹੁੰਦਾ, ਆਪਾਂ ਕਹਿੰਦੇ ਉਜਾੜ ਹੈ ਤਾਂ। ਉਦਿਆਨ ਬਸਨ ਸੰਸਾਰ, ਸੰਸਾਰ ਵੀ ਉਜਾੜ ਹੀ ਹੈ। ਕਹਿੰਦਾ ਯਾਰ ਭਰਾ ਨੂੰ ਤਾਂ ਮੈਂ 6 ਮਹੀਨੇ ਹੋ ਗਏ ਬੁਲਾਇਆ ਹੀ ਨਹੀਂ ਗਾ, ਬਸ ਉਜਾੜ ਹੀ ਆ, ਹੋਰ ਕੀ ਹੈ ਪਿਆਰਿਓ। ਨਾਲ ਦੇ ਜੰਮੇ ਨੂੰ ਕਹਿੰਦਾ 6 ਮਹੀਨੇ ਹੋ ਗਏ ਬੁਲਾਇਆ ਹੀ ਨਹੀਂ ਮੈਂ ਤਾਂ। ਜਦੋਂ ਬੰਦਾ ਬੰਦੇ ਨੂੰ ਨਾ ਬੁਲਾਵੇ ਬਸ ਫਿਰ ਕੀ, ਉਜਾੜ ਹੀ ਆ ਨਾ ਪਿਆਰਿਓ। ਜਦੋਂ 20-20 ਮੰਨ ਲਓ ਕਿਲੋਮੀਟਰ ਦੇ ਵਿੱਚ ਕੁਛ ਵੀ ਨਾ ਹੋਵੇ ਉਹਨੂੰ ਉਜਾੜ ਕਹਿ ਦਿੰਦੇ ਆਪਾਂ। ਗੁਰੂ ਜੀ ਕਹਿੰਦੇ ਬਸ ਸੰਸਾਰ ਵੀ ਉਜਾੜ ਹੀ ਹੈ, ਇੱਕ ਦੂਜੇ ਨਾਲ ਬਣਦੀ ਨਹੀਂ ਪਈ। ਕਹਿੰਦਾ ਮੈਂ ਤਾਂ ਕਦੇ ਬੁਲਾਇਆ ਨਹੀਂ, ਮੈਂ ਤਾਂ ਕਦੇ ਗਿਆ ਹੀ ਨਹੀਂ ਗਾ, ਬਣਦੀ ਨਹੀਂ ਉਹਨਾਂ ਨਾਲ ਯਾਰ ਮੇਰੀ ਤਾਂ। ਉਦਿਆਨ ਬਸਨ ਸੰਸਾਰ ਸਵਾਨ ਸਿਆਲ ਖਰ ਹੈ। ਗੁਰੂ ਜੀ ਕਹਿੰਦੇ ਆ ਤੇਰੇ ਅੰਦਰ ਹੀ ਵਸਦੇ ਆ। ਗੁਰੂ ਜੀ ਕਹਿੰਦੇ ਕੁੱਤਾ ਵੀ ਤੇਰੇ ਅੰਦਰ ਹੀ ਬੈਠਾ ਹੈ, ਤੇਰੇ ਅੰਦਰ ਗਿੱਦੜ ਵੀ ਬੈਠਾ, ਡਰਦਾ ਰਹਿੰਦਾ ਮਾੜੀ ਮਾੜੀ ਗੱਲ ਤੋਂ ਨੇ, ਮਾੜੇ ਮਾੜੇ ਭੈ ਤੋਂ ਡਰਦਾ, ਭੈ ਹੋ ਗਿਆ ਤੇਰੇ ਅੰਦਰ। ਖੋਤਾ ਵੀ ਤੇਰੇ ਅੰਦਰ ਹੀ ਬੈਠਾ। ਗੁਰੂ ਜੀ ਕਹਿੰਦੇ ਬਿਰਤੀ ਕਰਕੇ ਜੀ ਅੰਦਰਲੀ, ਸਰੀਰ ਤਾਂ ਬੰਦੇ ਵਾਲਾ ਹੈ ਪਰ ਕੰਮ ਖੋਤਿਆਂ ਵਾਲੇ ਆ। ਕੁੱਤਿਆਂ ਵਾਲੇ ਕੰਮ ਕਿਹੜੇ ਹੁੰਦੇ ਆ? ਕੁੱਤਾ ਕੁੱਤੇ ਦਾ ਵੈਰੀ ਹੁੰਦਾ। ਸਿਆਣੇ ਕਹਿੰਦੇ ਆ ਨਾ, ਕੁੱਤਾ ਕੁੱਤੇ ਨੂੰ ਵੇਖ ਕੇ ਭੌਂਕਦਾ ਹੈ। ਤੇ ਜਦੋਂ ਆਪਾਂ ਕਿਸੇ ਨਾਲ ਬੰਦੇ ਨਾਲ ਨਹੀਂ ਬਣਦੀ, ਐਵੇਂ ਨਿੰਦਿਆ ਕਰੀ ਜਾਣੀ ਹੈ, ਐਵੇਂ ਮਾੜੀ ਮਾੜੀ ਗੱਲ ਦੇ ਉੱਤੋਂ ਉਹ ਕਰੀ ਜਾਣਾ, ਤੇ ਕੁੱਤਾ ਹੀ ਆ, ਹੋਰ ਕੀ ਆ। ਬਸ ਵਿਰੋਧਤਾ ਅੰਦਰ ਕੁੱਤਿਆਂ ਵਾਲੀ ਆ, ਹੋਰ ਕੀ ਆ। ਬਸ ਗੁਰੂ ਜੀ ਕਹਿੰਦੇ ਹੈ ਸਰੀਰ ਕਰਕੇ ਬੰਦਾ ਸਖਤ ਲਾਂਭੇ ਆ ਜੀ। ਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਜਦੋਂ ਬੰਦਾ ਬੰਦੇ ਨੂੰ ਵੇਖਣਾ ਹੰਘਦਾ ਹੋਵੇ ਫਿਰ ਕੁੱਤੇ ਵਾਲਾ ਸੁਭਾਅ ਹੀ ਆ ਗੁਰੂ ਜੀ ਕਹਿੰਦੇ ਤੇਰੇ ਅੰਦਰ ਆ। ਫਿਰ ਹੋਰ ਗੁਰੂ ਜੀ ਨੇ ਕਹਿਤਾ ਸਿਆਲ ਗਿੱਦੜ, ਗਿੱਦੜ ਵਾਲਾ ਵੀ ਸੁਭਾਅ ਤੇਰੇ ਅੰਦਰ ਹੀ ਹੈ। ਹੁਣ ਗਿੱਦੜ ਕੀ ਹੁੰਦਾ? ਕਹਿੰਦੇ ਗਿੱਦੜ ਆਪਣੀ ਪਰਛਾਈ ਤੋਂ ਵੀ ਡਰਦਾ ਹੈ, ਆਪਦੀ ਛਾਂ ਤੋਂ ਨਾ ਗਿੱਦੜ ਡਰ ਜਾਂਦਾ ਕਈ ਵਾਰੀ। ਤੇ ਜਦੋਂ ਬੰਦਾ ਮਾੜੇ ਕੰਮ ਕਰਦਾ ਪਿਆ ਤੇ ਮਾੜੇ ਕੰਮ ਕਰਕੇ ਡਰਦਾ ਹੀ ਆ, ਫਿਰ ਆਪਣੇ ਕੰਮ ਕੀਤੇ ਹੋਏ ਉਹਨੂੰ ਡਰਾਈ ਜਾਂਦੇ ਹੈਗੇ। ਆਪਦੇ ਕੀਤੇ ਹੋਏ ਕੰਮ ਡਰਾਉਣ ਲੱਗ ਜਾਂਦੇ ਬੰਦੇ ਨੂੰ ਪਿਆਰਿਓ, ਭੈੜੀਆਂ ਕਰਤੂਤਾਂ ਜਦੋਂ ਕੋਈ ਬੰਦਾ ਕਰਦਾ ਗਾ। ਫਿਰ ਲੁਕ ਲੁਕ ਕੇ ਜੇ ਹੁਣ ਮੋਬਾਈਲਾਂ ਦੇ ਉੱਤੇ ਜਿਹੜਾ ਬੰਦਾ ਬਾਹਲੇ ਲੋਕ ਲਾ ਕੇ ਰੱਖੇ ਨਾ ਮੋਬਾਈਲ ਨੂੰ, ਸਮਝ ਲਓ ਉਹਦੇ ਕੋਲੇ ਗੰਦ ਹੈ ਬਸ। ਜਿਹੜੇ ਘਰ ਦੇ ਵਿੱਚ ਕੋਈ ਬੱਚਾ, ਨੌਜਵਾਨ ਜਾਂ ਬੰਦਾ ਮੋਬਾਈਲ ਨੂੰ ਬਾਹਲੇ ਲੋਕ ਲਾ ਕੇ ਰੱਖੇ ਵੀ ਇਹਨੂੰ ਵੀ ਲੋਕ ਲਾ ਕੇ ਰੱਖਣਾ, ਇਹਨੂੰ ਵੀ ਲੋਕ ਲਾ ਕੇ ਰੱਖਣਾ, ਜਿਹੜਾ ਆਪਦੇ ਬੱਚਿਆਂ ਦੇ ਵਿੱਚ ਬੰਦਾ ਮੋਬਾਈਲ ਨਹੀਂ ਰੱਖ ਸਕਦਾ, ਸਮਝ ਲੈਣਾ ਕਿ ਉਹਦੇ ਬੰਦੇ ਅੰਦਰ ਅੰਦਰ ਗੰਦ ਬਹੁਤ ਜ਼ਿਆਦਾ ਹੈ। ਬਸ ਸਾਹਮਣੇ ਲੋਕ ਲਾ ਕੇ ਰੱਖਣਾ ਜਾਂ ਕਹਿਣਾ ਨਾ ਮੇਰਾ ਮੋਬਾਈਲ ਨਾ ਚੱਕਿਓ ਤੁਸੀਂ, ਬਸ ਉਹਦੇ ਅੰਦਰ ਗੰਦ ਹੈ ਬਸ। ਇਹ ਤੁਹਾਨੂੰ ਦੱਸ ਦਿੱਤਾ ਅੱਜ ਦੀ ਕਹਾਣੀ ਜੀ, ਕਿਉਂਕਿ ਗੁਰੂ ਜੀ ਕਹਿੰਦੇ ਅੰਦਰ ਬੈਠਾ ਖੋਤਾ ਬੈਠਾ ਅੰਦਰ, ਖੋਤਿਆਂ ਵਾਲੀ ਬਿਰਤੀ ਹੈ, ਮਾੜੀ ਬਿਰਤੀ ਅੰਦਰ, ਕੁੱਤਿਆਂ ਵਾਲੀ ਬਿਰਤੀ ਅੰਦਰ। ਬਸ ਇਹ ਆਪਣੇ ਆਪ ਨੂੰ ਚੈੱਕ ਕਰ ਲਈਏ ਭਾਈ ਆਪਾਂ ਕਿ ਸਾਡੀ ਬਿਰਤੀ ਕਿਹੋ ਜਿਹੀ ਹੈ, ਮਾਲਕਾ ਕਿਰਪਾ ਕਰੀ ਇਹ ਬਿਰਤੀ ਸਾਡੀ ਬਾਹਰ ਨਿਕਲ ਜਾਵੇ ਜੀ, ਇਹ ਮਾੜੀ ਬਿਰਤੀ ਸਾਡੀ ਬਾਹਰ ਨਿਕਲ ਜਾਵੇ, ਚੰਗੀ ਬਿਰਤੀ ਬੰਦਿਆਂ ਵਾਲੀ ਬਿਰਤੀ ਬਣ ਜਾਵੇ। ਹੁਣ ਕਦੇ ਆਪਾਂ ਖੋਤੇ ਨੂੰ ਆਖਿਆ ਵੀ ਤੂੰ ਖੋਤਾ ਬਣ, ਜਾਂ ਕੁੱਤੇ ਨੂੰ ਆਖਿਆ ਵੀ ਤੂੰ ਕੁੱਤਾ ਬਣ ਜਾ? ਨਹੀਂ ਭਾਈ, ਉਹ ਤਾਂ ਜੂਨ ਮਿਲੀ ਵੀ ਆਨੂੰ, ਕੁੱਤਾ ਕੁੱਤਾ ਗਾ। ਆਪਾਂ ਬੰਦੇ ਨੂੰ ਕਹਿੰਦੇ ਆ ਬੰਦਾ ਬਣ। ਕਿਉਂ ਕਹਿੰਦੇ ਆ ਭਲਾਂ ਦੇ ਬੰਦੇ ਨੂੰ ਬੰਦਾ ਬਣ? ਕਿਉਂਕਿ ਬੰਦਾ ਅਸਲ ਵਿੱਚ ਸਭ ਤੋਂ ਗੰਦਾ ਗਾ। ਬਾਣੀ ਕਹਿੰਦੇ ਆ ਜੀ ਬੰਦਾ ਸਭ ਤੋਂ ਗੰਦਾ ਗਾ। ਬੰਦਾ ਇੰਨਾ ਗੰਦਾ ਕਹਿੰਦੇ ਵੀ ਇਹਨੇ ਤਾਂ ਨਾ ਮਾਰੂ ਹਥਿਆਰ ਇੰਨੇ ਬਣਾ ਲਏ, ਵੀ ਹਾਈਡਰੋਜਨ ਬੰਬ ਇਹੋ ਜਿਹੇ ਬਣਾ ਲਏ ਇਹਨੇ ਹੁਣ, ਜਿਹਨੂੰ ਆਪਾਂ ਪਰਮਾਣੂ ਬੰਬ ਕਹਿ ਦਿੰਦੇ ਆ, ਵੀ ਇਹ ਕੁੱਤੇ ਮਾਰਨ ਨੂੰ ਬਣਾਏ ਆ ਜਾਂ ਭਾਈ ਜਾਨਵਰ ਮਾਰਨ ਨੂੰ ਬਣਾਏ ਬੰਬ। ਬੰਦੇ ਨੇ ਬੰਦੇ ਨੂੰ ਮਾਰਨ ਵਾਸਤੇ ਬੰਬ ਬਣਾਏ ਆ, ਐਡੇ ਐਡੇ ਜਹਾਜ਼ ਬਣਾ ਲਏ, ਬੰਬ ਸਿੱਟਣ ਵਾਲੇ ਬਣਾ ਲਏ। ਦੇਖੋ ਕਿੱਡਾ ਗੰਦਾ ਬੰਦਾ ਹੋ ਗਿਆ ਜੀ। ਸ਼ੈਤਾਨ ਬਿਰਤੀ ਵਾ, ਤਾਂਹੀਓ ਬਾਣੀ ਵਿੱਚ ਮਨੁੱਖ ਨੂੰ ਸ਼ੈਤਾਨ ਵੀ ਲਿਖਿਆ, ਸ਼ੈਤਾਨ ਬਿਰਤੀ ਹੈ ਮਨੁੱਖ ਦੀ ਜੀ। ਐਡਾ ਸ਼ੈਤਾਨ ਹੋ ਗਿਆ, ਦੂਜੇ ਨੂੰ ਮਾਰਨ ਵਾਸਤੇ ਐਡੇ ਐਡੇ ਬੰਬ ਬਣਾ ਲਏ। ਕਹਿੰਦੇ ਵੀ ਇਹੋ ਜਿਹੇ ਬੰਬ ਹੈ ਜਿਹੜੇ ਮੰਨ ਲਓ ਇਹ ਵੱਡੇ ਵੱਡੇ ਕਈ ਸ਼ਹਿਰਾਂ ਨੂੰ ਸਕਿੰਟਾਂ ਦੇ ਹਿਸਾਬ ਨਾਲ ਖਤਮ ਕਰ ਸਕਦੇ ਆ ਜੀ, ਪੂਰੀ ਦੁਨੀਆ ਨੂੰ ਖਤਮ ਕਰ ਸਕਦੇ, ਇਹੋ ਜਿਹੇ ਹਥਿਆਰ ਪਏ ਆ ਪਿਆਰਿਓ। ਕੀ ਫਿਰ ਇਹ ਹਥਿਆਰ ਬੰਦੇ ਨੇ ਬਣਾਏ ਨਾ? ਤੇ ਫਿਰ ਕੀ ਆਖਾਂਗੇ? ਕੁੱਤਾ ਹੀ ਆਖਾਂਗੇ, ਖੋਤਾ ਹੀ ਆਖਾਂਗੇ ਅਸੀਂ। ਖੋਤਿਆਂ ਵਾਲੀ ਬਿਰਤੀ ਅੰਦਰ। ਕੁੱਤਾ ਜਿਵੇਂ ਕੁੱਤੇ ਨੂੰ ਵੇਖ ਕੇ ਭੌਂਕਦਾ, ਬੰਦਾ ਬੰਦੇ ਨੂੰ ਵੇਖ ਕੇ ਨਹੀਂ ਹੰਘਦਾ ਪਿਆਰਿਓ। ਅੰਦਰ ਜ਼ਹਿਰ ਸਾਗੀ ਵੀ ਆਹ ਬੰਦਾ ਕਿਉਂ ਫਿਰਦਾ ਇੱਥੇ, ਇਹ ਰੋਟੀ ਕਿਉਂ ਖਾਣ ਲੱਗ ਗਿਆ। ਜੇ ਕੋਈ ਬੱਚਾ ਕਿਸੇ ਦਾ ਨੌਕਰੀ ਤੇ ਲੱਗ ਗਿਆ ਨਾ, ਤੇ ਅੰਦਰ ਬਿਰਤੀ ਚੱਲ ਪੈਂਦੀ ਹੈ, ਉਹਨੇ ਤਾਂ ਬਈ ਰਿਸ਼ਵਤ ਦੇ ਕੇ ਲਵਾਇਆਗਾ, ਇਹਨੇ ਤਾਂ ਐਂ ਕੀਤਾ, ਆਹ ਕੀਤਾ। ਅੰਦਰ ਐਂ ਨਹੀਂ ਕਹਿੰਦਾ ਵੀ ਮੈਂ ਤਾਂ ਮੱਚ ਗਿਆ, ਅੰਦਰੋਂ ਸੜ ਗਿਆ ਮੈਂ ਤਾਂ। ਅੰਦਰਲੀ ਬਿਰਤੀ ਤਾਂ ਇਹੀ ਹੈ ਨਾ ਵੀ ਸਿੱਧਾ ਕਹੇ ਭਾਈ ਕਿ ਤੇਰੇ ਬੱਚੇ ਨੇ ਨਹੀਂ ਲੱਗਣਾ ਸੀਗਾ ਯਾਰ, ਇਹਨਾਂ ਨੇ ਆਪਦਾ ਬੱਚਾ ਲਵਾਤਾ, ਮੇਰਾ ਰਹਿ ਗਿਆ। ਅੰਦਰ ਤਾਂ ਜ਼ਹਿਰ ਹੋਰ ਹੈ ਜੀ। ਸੋ ਇਹ ਗੁਰੂ ਜੀ ਕਹਿੰਦੇ ਆਪਦੇ ਅੰਦਰੋਂ ਕੱਢ ਭਾਈ, ਇਹ ਜਿਹੜੇ ਅੰਦਰ ਤੂੰ ਬੇਈਮਾਨੀਆਂ ਧੋਖੇ ਲਈ ਫਿਰਦਾ, ਇਹ ਬਾਹਰ ਕੱਢ ਇਹਨਾਂ ਨੂੰ। ਸੋ ਗੁਰੂ ਜੀ ਕਹਿੰਦੇ ਸਾਰਾ ਕੁਛ ਉਹਦੇ ਹੁਕਮ ਦੇ ਵਿੱਚ ਹੈ, ਆਪੇ ਆਪ ਸਗਲ ਮੈਂ ਆਪ, ਅਣਕ ਜੁਗਤ ਰਚ ਥਾਪੋ ਥਾਪ। ਉਹਦੀ ਪਰਮਾਤਮਾ ਦੀ ਰਚਨਾ ਉਹ ਆਪ ਹੀ ਬਣਾਈ ਜਾਂਦਾ, ਆਪ ਹੀ ਢਾਈ ਜਾਂਦਾ ਹੈ। ਅਬਿਨਾਸੀ ਨਾਹੀ ਕਿਛ ਖੰਡ, ਉਹ ਨਾਸ਼ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਪ੍ਰਮਾਤਮਾ ਨਾਸ਼ਵਾਨ ਨਹੀਂ, ਆਪਾਂ ਤਾਂ ਨਾਸ਼ਵਾਨ ਹੈ ਪਿਆਰਿਓ। ਆਪਣਾ ਜੇ ਬਚਪਨ ਸੀ ਉਹ ਵੀ ਨਾਸ਼ ਹੋ ਗਿਆ, ਜਵਾਨੀ 'ਚ ਆ ਗਏ। ਹੁਣ ਜਵਾਨੀ ਨਾਸ਼ ਹੋ ਗਈ, ਬੁਢੇਪੇ 'ਚ ਆ ਗਈ, ਨਾਸ਼ ਹੋ ਗਿਆ ਨਾ, ਸਾਡਾ ਤਾਂ ਜੀਵਨ ਨਾਸ਼ ਹੁੰਦਾ ਗਾ। ਸੋ ਗੁਰੂ ਜੀ ਕਹਿੰਦੇ ਧਾਰਨ ਧਾਰ ਰਹਿਓ ਬ੍ਰਹਮੰਡ, ਪ੍ਰਮਾਤਮਾ ਸਭ ਨੂੰ ਦੇ ਰਿਹਾ ਜੀ। ਪ੍ਰਮਾਤਮਾ ਬ੍ਰਹਮੰਡ ਸਾਰੇ ਕਿਤੇ ਰਮਿਆ ਹੋਇਆ ਹੈ ਬ੍ਰਹਮੰਡ ਦੇ ਵਿੱਚ। ਅਲਖ ਅਭੇਵ ਪੁਰਖ ਪ੍ਰਤਾਪ, ਅਖੀਰਲੀ ਪੰਕਤੀ ਹੈ ਜੀ। ਗੁਰੂ ਜੀ ਕਹਿੰਦੇ ਪ੍ਰਮਾਤਮਾ ਸਰਬ ਵਿਆਪਕ ਹੈ, ਸਭ ਤੋਂ ਕਹਿੰਦੇ ਭੇਦ ਤੋਂ ਪਰੇ ਆ ਉਹ। ਅਲਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਜੇ ਉਹ ਪ੍ਰਮਾਤਮਾ ਚਾਹਵੇ ਤਾਂ ਆਪ ਹੀ ਭਾਈ ਆਪਣਾ ਜਾਪ ਜਪਾਉਂਦਾ ਗਾ। ਤੇ ਇਹ ਅਰਦਾਸ ਆਪਾਂ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵੀ ਪ੍ਰਮਾਤਮਾ ਦੇ ਸਿਮਰਨ ਦੀ ਦਾਤ ਬਖਸ਼ ਦਿਓ। ਅਸੀਂ ਵੀ ਮਹਾਰਾਜ ਮਾੜੇ ਕੰਮਾਂ ਦੇ ਵਿੱਚ ਤਪਦੇ ਫਿਰਦੇ ਆਂ, ਅੰਦਰੋਂ ਮੱਚੇ ਪਏ ਆਂ, ਸੜੇ ਪਏ ਆਂ ਮਹਾਰਾਜ, ਸਾੜਿਆਂ ਦੇ ਵਿੱਚ, ਵਿਕਾਰਾਂ ਦੇ ਵਿੱਚ ਗਲੇ ਪਏ ਆਂ ਮਹਾਰਾਜ। ਤੇ ਕਿਰਪਾ ਕਰੀ, ਤੇਰਾ ਨਾਮ ਹਰਾ ਕਰਦਾ ਸਾਰਿਆਂ ਨੂੰ, ਸਾਰਿਆਂ ਨੂੰ ਜੀਵਨ ਦਿੰਦਾ। ਜੀਵਣਾ ਹਰ ਜੀਵਣਾ, ਹਰੀ ਨਾਲ ਜੀਵਣਾ ਹੁੰਦਾ ਗਾ। ਪਰਮਾਤਮਾ ਦਾ ਨਾਮ ਜਪ ਕੇ ਜਿਉਣਾ ਮਿਲਦਾ, ਜੀਵਨ ਮਿਲਦਾ ਗਾ। ਸੋ ਗੁਰੂ ਤੋਂ ਇਹੀ ਮੰਗਣਾ ਜੀ, ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਜਪੋ ਭਾਈ ਸਾਰੇ।